ਬਈ ਆਹ ਇੱਕ ਵੀਡੀਓ ਦੇਖੋ ਯਾਰ।
ਮੈਂ ਕੁਛ ਨਹੀਂ ਹੈਗਾ, ਮੇਰੇ ਕੋਲ ਕੁਛ ਨਹੀਂ ਹੈਗਾ ਮਹਾ।
ਕਿਉਂ ਨਹੀਂ ਹੈਗਾ ਤੇਰੇ ਕੋਲ? ਆ ਗਿਆ ਮੇਰੇ ਪਤਾ ਕਿਉਂ ਕਰਦੀ
ਨਹੀਂ, ਕੁਛ ਨਹੀਂ ਹੈਗਾ। ਨਹੀਂ, ਮੇਰੀ ਪੈਨਸ਼ਨ ਲੈਣੀ ਨਹੀਂ, ਮੈਂ ਪੈਨਸ਼ਨ ਲੈ ਕੇ ਆਈ ਹਾਂ, ਮੈਂ ਤਾਂ ਸੂਟ ਲੈ ਕੇ ਆਉਣਾ ਨਹੀਂ, ਮੈਂ ਇੱਕ ਸੂਟ ਲੈ ਕੇ ਆਉਣਾ ਆਪਦਾ। ਮੈਂ ਮੰਮੀ ਨਵੀਂ ਦਵਾਉਣਾ ਕਹਾਂ ਫੇਰ ਇੱਕ ਮੈਂ ਸੂਟ ਨਾਲ ਸੂਟ ਨਾਲ ਮੇਰੇ ਇੱਕ ਸੂਟ ਸਵਾਉਣਾਗਾ ਮੈਂ।
ਨਹੀਂ, ਤੂੰ ਕੀ ਆ ਦੇਖਾਂ ਤੇਰੇ ਕੋਲ? ਇੱਕ ਦੇਖਾਂ।
ਹਾਂ। ਹਾਂ, ਮੇਰੇ ਪੈਸੇ ਨਹੀਂ, ਤੂੰ ਮੇਰੀ ਪੈਨਸ਼ਨ ਲੈ ਗਈ, ਤੂੰ ਮੇਰੀ ਪੈਨਸ਼ਨ ਲੈ ਗਈ ਜਾ ਕੇ। ਮੈਂ ਤੇ ਲੋਕਾਂ ਫੜ ਨਹੀਂ ਛੱਡਦੀਆਂ, ਆਹ ਕੱਢ ਲੈ ਪੈਸੇ।
ਅੱਛਾ, ਤੂੰ ਸਾਹਮਣੇ ਸੂਟ ਲੈ ਕੇ ਆਉਂਦੀ।
ਬਈ ਹੁਣ ਸੋਥੋਂ ਹੀ ਪੁੱਛਣਾ ਵੀ ਕੀ ਕਹੀਏ ਯਾਰ ਇਹੋ ਜਿਹੇ ਲੋਕਾਂ ਨੂੰ, ਹਨਾ? ਰੱਬ ਜਾਣਦਾ ਵੀ ਉਹਦੀ ਕੁੜੀ ਐ ਕਿ ਉਹਦੀ ਨੂੰਹ ਆ, ਪਰ ਬਈ ਵੀਡੀਓ ਦੇਖ ਕੇ ਨਾ ਸੱਚੀ ਐ ਨਾ ਜਿਹੜਾ ਦਿਲ ਆ, ਮਨ ਆ, ਪਰੂੰਧਿਆ ਗਿਆ ਜਮਾਂ ਯਾਰ, ਵੀ ਭੈਣ ਚੋ ਆਹ ਹਾਲ ਯਾਰ ਪੰਜਾਬ ਦੇ ਆਪਣੇ ਦੇ, ਹਨਾ? ਬੇਬੇ ਦਾ ਵਿਚਾਰੀ ਦਾ ਅੰਮ੍ਰਿਤ ਛਕਿਆ ਹੋਇਆ, ਹਨਾ? ਪੰਜਾਬ ਦੀ ਵੀਡੀਓ ਆ ਇਹ, ਹਨਾ? ਤੇ ਉਹ ਆਪਦੀ ਪੈਨਸ਼ਨ ਜਿਹੜੀ ਬੁਢਾਪਾ ਪੈਨਸ਼ਨ ਉਹਦੀ ਬੱਝੀ ਆ, ਉਹ ਤੋਂ ਖੋਹ ਰਹੀ ਹੈਗੀ। ਉਹ ਕਹਿ ਰਹੀ ਹੈ ਵੀ ਮੈਂ ਸੂਟ ਲੈ ਕੇ ਆਉਣਾ, ਵੀ ਮੇਰੇ ਸੂਟ ਵਾਸਤੇ ਰੱਖੀ ਆ ਆਪਦੀ, ਤੇ ਫੇਰ ਵੀ ਉਹ ਤੋਂ ਖੋਹ ਰਹੀ ਹੈਗੀ। ਤੇ ਵੀ ਆਹ ਆਪਣੇ ਜਿਹੜੇ ਯਾਰ ਪੰਜਾਬ ਦੇ ਤੇ ਹਨਾ ਵੀ ਜਿਹੜੇ ਆਪਣੇ ਲੋਕਾਂ ਦੀ ਸੋਚ ਹੈ ਵੀ ਕਿੱਥੋਂ ਤੱਕ ਗਿਰ ਗਈ ਯਾਰ, ਕਿੱਥੋਂ ਤੱਕ। ਕੋਈ ਯਾਰ ਇਹਨਾਂ ਦੇ ਵਿੱਚ ਦਿਲ ਨਾਮ ਦੀ ਕੋਈ ਚੀਜ਼ ਹੈ ਨੀ ਗੀ, ਦਿਲ ਇੰਨੇ ਹੀ ਪੱਥਰ ਹੋ ਗਏ ਯਾਰ ਭੈਣ ਦੇ। ਕੀ ਯਾਰ ਹੁਣ ਇਹਨੇ ਇਹੋ ਜਿਹਿਆਂ ਨੂੰ ਕੀ ਕਹੀਏ ਧਰਮ ਨਾਲ ਨਾ। ਆਹ ਵੀਡੀਓ ਦੇਖ ਕੇ ਤਾਂ ਸੱਚੀ ਜਮਾਂ ਬਸ ਯਾਰ ਖਤਮ ਆ ਕਹਾਣੀ, ਹੁਣ ਇਦੂੰ ਉੱਤੇ ਤਾਂ ਹੁਣ ਕੁਝ ਕਹਿ ਹੀ ਨਹੀਂ ਸਕਦੇ। ਐਡੀ ਬੇਸ਼ਰਮ ਤੇ ਘਟੀਆ ਇਹਨਾਂ ਦੀ ਮੈਨੂੰ ਸੋਚ ਲੱਗ ਗਈ ਲੋਕਾਂ ਦੀ, ਹਨਾ? ਤੇ ਆਹ ਚੀਜ਼।